ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਨਾਥਪੁਰ ਪਿੰਡ ਆਏ ਹਾਂ, ਜਿਹੜੇ ਮਰੀਜ਼ ਨੂੰ ਅੱਜ ਸਕਾਰ ਮਾਸੀਆਂ ਸਰਬੱਤ ਦਾ ਭਲਾ ਮਲਟੀਪਰ ਚੈਰੀਟੇਬਲ ਹਸਪੀਟਲ ਲਾਡੀ ਗਰੁੱਪ ਗੁਰਦਾਸਪੁਰ, ਉਹ ਵੀ ਵੀਰ ਮੇਰੇ ਆਏ ਨੇ, ਅੰਦਰ ਮਰੀਜ਼ ਨੂੰ ਲੈਣ ਗਏ ਨੇ। ਆਪਾਂ ਆਪਣੀ ਐਂਬੂਲੈਂਸ 'ਚ ਮਰੀਜ਼ਾਂ ਨੂੰ ਲੈ ਕੇ ਜਾਂਦੇ ਹਾਂ, ਛੱਡ ਕੇ ਜਾਂਦੇ ਹਾਂ ਤੇ ਜਿਹੜੇ ਗਰੀਬ ਨੇ ਉਹਨਾਂ ਦੇ ਫ੍ਰੀ ਇਲਾਜ ਹੁੰਦੇ ਨੇ। ਤੇ ਸੰਗਤਾਂ ਨੂੰ ਬੇਨਤੀ ਕਿ ਵੱਧ ਤੋਂ ਵੱਧ ਸਾਥ ਦਿਆ ਕਰੋ ਤੇ ਜਿਹੜੇ ਸਾਡੇ ਵਿਰੋਧੀ ਨੇ ਉਹ ਵੱਧ ਤੋਂ ਵੱਧ ਵਿਰੋਧ ਕਰਦੇ ਨੇ, ਉਹਨਾਂ ਨੂੰ ਵੀ ਰੱਬ ਚੜ੍ਹਦੀ ਕਲਾ ਬਖਸ਼ੇ, ਸਮੱਤ ਬਖਸ਼ੇ। ਤੇ ਜਦੋਂ ਗੁਰੂ ਨਾਨਕ ਦੀ ਕਿਰਪਾ ਹੋਏ ਤੇ ਵਿਰੋਧੀ ਜਿਹੜੇ ਉਹ ਪੈਰਾਂ ਥੱਲੇ ਰੋਲ ਦਈਦੇ ਆ ਉਹ ਗੁਰੂ ਨਾਨਕ ਦੀ ਕਿਰਪਾ ਨਾਲ। ਤੇ ਜਦੋਂ ਅਸੀਂ ਤਾਂ ਚੜ੍ਹਨਾ, ਚੜ੍ਹਨਾ ਹੀ ਚੜ੍ਹਨਾ, ਜਦੋਂ ਡਿੱਗਣਾ, ਡਿੱਗਣਾ ਹੀ ਡਿੱਗਣਾ। ਬੇਨਤੀ ਹੈ ਕਿ ਇਹੋ ਜਿਹੇ ਕੰਮ ਕਰੋ, ਲੋਕਾਂ ਦੇ ਇਲਾਜ ਕਰਾਓ, ਸਰਬੱਤ ਦਾ ਭਲਾ ਮੰਗੋ ਤੇ ਗੁਰੂ ਨਾਨਕ ਤੁਹਾਡਾ ਵੀ ਭਲਾ ਕਰ ਦੂਗਾ ਤੇ ਤੁਹਾਨੂੰ ਲੋਕ ਸਮੱਤ ਬਖਸ਼ੇ ਜਿਹੜੇ ਸਾਡਾ ਵਿਰੋਧ ਕਰਦੇ ਨੇ, ਸਮੱਤ ਬਖਸ਼ੇ ਗੁਰੂ ਨਾਨਕ। ਆਹ ਕਾਰਜ ਕਰਿਆ ਕਰੋ। ਹੁਣ ਸਰਬੱਤ ਦੇ ਭਲੇ ਸਾਡਾ ਹਸਪੀਟਲ ਲਾਡੀ ਗਰੁੱਪ ਮਰੀਜ਼ ਲੈ ਕੇ ਚੱਲੇ ਆ, ਅੱਗੇ ਤੁਹਾਨੂੰ ਵੀਡੀਓ ਵਿਖਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।